ਗੁਰਨੂਰ ਐ ਨੂੰ ਹੋ ਜਾ ਤੂੰ। ਲੈ ਵੀ ਉਹ ਉਹਦੇ ਸਾਡੇ ਗੁਰਨੂਰ ਨੇ ਬਾਈ ਸਟੰਟ ਕਰਦਾ ਟਰੈਕਟਰ ਤੇ ਸਟੰਟ। ਜੌਂਡੀਅਰ ਟਰੈਕਟਰ ਆ, ਜੌਂਡੀਅਰ ਟਰੈਕਟਰ ਤੇ ਸਟੰਟ ਦੇਖ ਲਾ ਕਰਕੇ ਸਟਾਰਟ ਟਰੈਕਟਰ ਆ ਤੇ ਉਵੇਂ ਉਹਨੂੰ ਕਰਕੇ ਤੇ ਘੜਿਆਤਾ, ਉਹ ਚੱਲੀ ਜਾਂਦਾ ਖੜਾ।
ਉਹ ਰੋਟੀ ਕਿੱਥੇ?
ਜਦੋਂ ਇਹਨੂੰ ਕਿਹਾ ਵੀ ਹੁਣ ਇਹਨੂੰ ਐ ਥੱਲੇ ਕਰ ਦੇ, ਉਦੋਂ ਥੱਲੇ ਕਰ ਦੂਗਾ। ਹਾਂ, ਸਟੰਟ ਕਰਦਾ ਇਹ ਵੀ ਬਾਈ ਸਾਡਾ ਗੁਰ ਆਪਣਾ ਗੁਰਨੂਰ। ਹਾਂ, ਤੇ ਆ ਇਹਨਾਂ ਦੇ ਸਾਈਕਲ ਖੜੇ ਆ ਤੇ ਆ ਜਵਾਕਾਂ ਦੇ, ਇਹਨਾਂ ਕੋਈ ਐਕਸੀਡੈਂਟ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਵਿੱਚ ਮਾਰਦੇ ਆ ਇੱਕ ਦੂਜੇ ਦੇ ਤੜਾਕ ਤੜਾਕ। ਬਹੁਤ ਭਜਾਉਂਦੇ ਆ, ਭਜਾਉਂਦੇ ਬਹੁਤ ਆ। ਚਲੋ ਭਜਾਓ ਸਾਈਕਲ, ਚਲੋ ਕਰਾ ਭਜਾਓ ਦੱਬ ਕੇ। ਗੁਰ- ਗੁਰਨੂਰ, ਗੁਰਸੰਗ, ਸਾਈਕਲ ਭਜਾਓ ਆਪੋ ਆਪਣੇ ਕਰਾ। ਚਲੋ ਤੁਹਾਡੀ ਵੀਡੀਓ ਬਣਾਉਣਾ ਮੈਂ। ਭਜਾਓ ਭਜਾਓ, ਜੁੱਤੀ ਪਾ ਲਓ ਦੀ। ਚਲੋ ਭਜਾਓ ਕਰਾਂ, ਥੋੜਾ ਥੋੜਾ ਵਿੱਚ ਨਹੀਂ ਮਾਰਨਾ ਕਿਸੇ ਦੇ, ਹੌਲੀ ਹੌਲੀ ਬਾ। ਵਿੱਚ ਨਾ ਵਿੱਚ ਨਾ ਮਾਰਿਓ ਤੇ ਵਿੱਚ ਨਾ ਮਾਰਿਓ, ਵੀਡੀਓ ਬਣ ਰਹੀ ਆ। ਘੁੰਮੋ ਕਰਾ, ਦੱਬ ਕੇ ਬਣਾਓ ਕਰਾ। ਸ਼ਾਬਾਸ਼ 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 ਸ਼ਾਬਾਸ਼, ਹੌਲੀ ਹੌਲੀ। ਜਿੰਨਾ ਕੋਈ ਹੌਲੀ ਚਲਾਊਗਾ ਉਹਨਾਂ ਨੂੰ ਇਨਾਮ ਜ਼ਿਆਦਾ ਮਿਲੂਗਾ। ਵਾਹ ਵੀ ਵਾਹ, ਸ਼ਾਬਾਸ਼ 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 ਸ਼ਾਬਾਸ਼, ਠੀਕ ਆ। ਲੈ ਬਣ ਰਹੀ ਆ ਵੀ ਵੀਡੀਓ ਮੰਨ ਲਓ ਪੂਰੀ ਦੇ ਫਿਰਦੇ ਭਜਾਈ ਕਰਨ। ਲੈ ਉਹ ਟਰੈਕਟਰ ਸਟੰਟ ਤੇ ਲਾਇਆ ਵਾ, ਟਰੈਕਟਰ ਲਾਇਆ ਸਟੰਟ ਤੇ। ਉਹ ਹਰਮਨ ਦੀ ਕੁੜੀ ਸਾਰੇ ਨਾਲੋਂ ਚੁਸਤ ਆ। ਲੈ ਦੇਖ ਕਿਵੇਂ ਦਰਦ। ਲੈ ਆ ਮੇਰਾ ਦੋਹਤਾ ਵਾ ਛੋਟੇ ਸਾਈਕਲ ਵਾਲਾ, ਛੋਟੀ ਸਾਈਕਲ ਵਾਲੀ ਮੇਰੀ ਪੋਤੀ ਆ ਹਰਮਨ ਦੀ ਕੁੜੀ, ਤੇ ਉਹ ਮੇਰਾ ਪੋਤਾ ਵੱਡਾ ਜਿਹੜਾ ਉਹਦੇ ਟਰੈਕਟਰ ਨਾਲ ਹੁਣ ਪੰਗੇ ਲੈਂਦਾ ਉਹਦੇ। ਹਾਂ, ਉਹਦੇ ਉਹ ਮੇਰਾ ਪੋਤਾ ਵਾ। ਇਹ ਉਹ ਉਹਦੇ ਲੈਂਦਾ ਸਟੰਟ ਬਣਾਉਂਦਾ ਕਿਉਂ। ਆਹ ਡੋਗੀ ਆ ਗਿਆ, ਲੈ ਆਹ ਦੇ ਡੋਗੀ ਆ। ਚਲੋ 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 ਚਲੋ, ਭਜਾਓ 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 ਕਰਾਂ।
ਤੂੰ ਸੱਤੀ ਦਾ ਮੈਂ ਬਤਾਈ।
ਸੋਟੀ ਨਾਲ ਨਹੀਂ, ਪਰ ਮੈਨੂੰ ਫੜਾ ਦੀ ਲਿਆ ਕੇ ਸੋਟੀ। ਚੰਗਾ, ਸੋਟੀ ਸੋਟੀ ਨਾਲ ਗਹਿਰਤਾ ਤੁਸੀਂ ਤਾਂ। ਸੋਟੀ ਨਾਲ ਇੱਥੇ ਲਿਆਈ ਮੇਰੇ ਕੋਲੇ ਮੋੜ ਕੇ ਸੋਟੀ। ਸੋਰੀ। ਨਿੰਦਰ ਹੋਣੀ ਆਏ ਵੇ ਆ, ਵਧੀਆ ਮਹੀਨਾ ਡੇਢ ਮਹੀਨਾ ਮਿਲਣ ਨੂੰ। ਨਿੰਦਰ ਦਾ ਸਾਢੂ ਆਇਆ ਵਾ, ਆਹ ਉਹਦੀ ਗੱਡੀ ਆ, ਨਵੀਂ ਲਈ ਆ ਹੁਣ ਇਹਨੇ। ਸਾਡੇ ਕੋਲੇ ਐਕਸ ਯੂ ਵੀ ਆ ਇੱਕ, ਇੱਕ ਹੈਗੀ ਅਲਟੋ। ਕਰਦੇ ਆ ਜਵਾਕ ਗਰਦ ਪੱਟੀ। ਲੈ ਕਿੱਦਾਂ ਸੱਟ ਗਿਆ। ਸ਼ਾਬਾਸ਼ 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 ਸ਼ਾਬਾਸ਼।
ਲੈ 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 ਲੈ, ਵਾਹ ਤੁਹਾਡੇ ਵੱਲੋਂ। ਉਹਦੇ ਉੱਤੋਂ ਦੀ ਆਉਂਦੇ ਆ ਸਟੰਟ ਵਾਲੇ ਟਰੈਕਟਰ ਦੇ, ਸਟੰਟ ਵਾਲੇ ਟਰੈਕਟਰ ਦੇ ਉੱਤੋਂ ਦੀ ਆਉਂਦੇ ਆ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿਹੜਾ ਨਟ ਨਿਕਲ ਗਿਆ? ਚੱਲਿਆ ਫੜਾ ਉਰੇ, ਕੋਈ ਨਹੀਂ ਉੱਥੇ ਪਾ ਲਾਂਗੇ ਆਪਾਂ। ਉਹਦੀ ਸੀਟ ਦਾ ਨਿਕਲਿਆ, ਸੀਟ ਦੇ ਪਾਇਆ ਵਾ ਸੀਗਾ ਇੱਕ। ਤੇਰਾ ਫੇਰ ਟੁੱਟ ਪਹੀਆ ਟੁੱਟ ਗਿਆ, ਟਰੈਕਟਰ ਦਾ ਟਾਇਰ ਟੁੱਟ ਗਿਆ ਇੱਕ ਵੱਡਾ। ਹਾਂ, ਕਰ ਦੋ ਕਰ ਦੋ ਕਰ ਦੋ, ਸਟੰਟ ਲਾ ਦੋ, ਪੂਰੇ ਸਟੰਟ ਲਾ ਦੋ, ਸ਼ਾਬਾਸ਼। ਠੀਕ ਆ ਠੀਕ ਆ ਠੀਕ ਆ। ਇਹ ਟੁੱਟ ਜੂ ਤੇਰੇ ਭਾਰ ਨਾਲ ਟੁੱਟ ਜੂ। ਅੱਗੇ ਉਹ ਟੁੱਟ ਗਿਆ ਟਾਇਰ, ਦੇਖ ਲੈ ਇਹਨੇ ਵੀ ਟੁੱਟ ਜਾਣਾ। ਨਾ ਪੁੱਤ, ਤੂੰ ਆਪਦੇ ਵਾਲਾ ਹੀ ਚਲਾ ਕੇ ਨਾ ਦੱਬ ਕੇ ਆਹ। ਚਲਾਓ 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 ਚਲਾਓ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਹ ਦੇ ਦੇਖ ਕਿਵੇਂ ਸੜਦੀ ਆ, ਚਲਾ ਚਲਾ ਲੈ। ਓਏ ਨਾ ਸਹੁਰੇ ਦਾ ਟੁੱਟ ਜੂਗਾ ਇਹ ਹਾਲੇ ਕੰਜਰ ਨਾ ਹੁਣ ਹੈ। ਹੋਰ ਹੀ ਕੁਛ ਕਰਨ ਲੱਗ ਕੇ ਦੱਸ। ਇਹ ਇਸ ਕੰਮ ਨੂੰ ਥੋੜ੍ਹਾ ਲਿਆਂਦੇ ਇਹ ਹਾਲੇ ਐਕਸੀਡੈਂਟ ਦੇ ਹੈ। ਐਕਸੀਡੈਂਟ ਹੋ ਗਿਆ, ਐਕਸੀਡੈਂਟ ਦਾ ਵੀ ਪਤਾ ਇਹਨਾਂ ਨੂੰ ਵੀ ਐਕਸੀਡੈਂਟ ਆਇਆ ਹੁੰਦਾ ਹੁੰਦਾ ਹੈਂ। ਡਰੀ ਜਾਂਦਾ ਇਹ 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 ਸਟੰਟ, ਇਹ ਸਟੰਟ ਕਰਦਾ ਵਾ, ਸਟੰਟ ਕਰਦਾ ਟਰੈਕਟਰ, ਇਹ ਸਟੰਟ ਕਰਦਾ। ਕੋਈ ਨਹੀਂ, ਇਹਨੂੰ ਕਰੀ ਜਾਣਦੇ ਆਏ। ਤੂੰ ਆਪਦੀ ਸਾਈਕਲ ਹੀ ਭਜਾ ਕੇ ਨਾ ਮਗਰ ਇਹਨਾਂ ਦੇ ਨਾਲ ਦੱਬ ਕੇ ਕਰਾਂ। ਭਜਾ ਦੇ ਭਜਾ ਦੇ ਭਜਾ ਦੇ ਭਜਾ ਦੇ ਕਰਾਂ।
ਚਲੋ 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 ਚਲੋ, ਸ਼ਾਬਾਸ਼ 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 ਸ਼ਾਬਾਸ਼, ਚਲੋ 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 ਚਲੋ। ਆਇਆ ਮੱਲਾ, ਜਵਾਕਾਂ ਦੀਆਂ ਐ ਰੌਣਕਾਂ ਹੁੰਦੀਆਂ। ਵੇਖ ਕਿਵੇਂ ਕਰਾ ਫਿਰਦੇ ਆ, ਗਰਦ ਪੜਦੇ ਆ। ਇੰਨੇ ਇੰਨੇ ਜਵਾਕ ਚਾਹੀਦੇ ਆ ਅਸਲ, ਪੰਜ ਛੇ ਜਵਾਕ ਹੋਣ ਇੱਕ ਬੰਦੇ ਦੇ, ਫੇਰ ਘਰੇ ਰੌਣਕਾਂ ਲੱਗਦੀਆਂ ਬਾਈ।